ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਆਂ ਨੂੰ ਤੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਹੈ ਤੇ ਸਭ ਤੋਂ ਪਹਿਲਾਂ ਮੈਂ ਆਸ ਕਰਦਾ ਕਿ ਮੇਰੇ ਸਾਰੇ ਭੈਣ ਭਰਾ ਚੜ੍ਹਦੀ ਕਲਾ ਵਿੱਚ ਹੋਵੋਗੇ, ਖੁਸ਼ਹਾਲ ਹੋਵੋਗੇ। ਨਵੇਂ ਸਾਲ, ਅੱਜ ਨਵਾਂ ਸਾਲ ਆ, ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਹੋਣ ਤੇ ਪਰਮਾਤਮਾ ਚੜ੍ਹਦੀ ਕਲਾ ਵਾਲਾ ਨਵਾਂ ਸਾਲ ਜਿਹੜਾ ਇਹ ਸਾਰਿਆਂ ਲਈ ਆਵੇ, ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ, ਲੋਕ ਦਿਨ ਦੁੱਗਣੀ ਤੇ ਰਾਤ ਚੌਗੁਣੀਆਂ ਤਰੱਕੀਆਂ ਕਰਨ। ਸੋ ਅੱਜ ਮੈਂ ਬੇਨਤੀ ਕਰਨ ਲੱਗਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਤੇ ਪੁਜਾਰੀ ਮੰਦਰਾਂ ਦੇ ਆ, ਇਹ ਵਿਚਾਰੇ 4-4 ਹਜ਼ਾਰ 'ਚ ਜਿਹੜੇ ਤਨਖਾਹ ਗ੍ਰੰਥੀਆਂ ਨੂੰ ਲੋਕਲ ਗੁਰਦੁਆਰਿਆਂ ਦੇ 'ਚ ਮਿਲਦੀ ਆ, ਕਿਸੇ ਨੂੰ 3.5, ਕਿਸੇ ਨੂੰ 4, ਤੇ 24 ਘੰਟੇ ਡਿਊਟੀ ਹੁੰਦੀ ਆ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇੱਥੇ ਸਿਰਫ 4000 ਰੁਪਈਆ, ਉਹ ਵੀ 24 ਘੰਟੇ ਦਾ, ਉਹਨੂੰ ਨੌਕਰ ਬਣਾ ਕੇ ਰੱਖਣਾ ਤੇ ਉਹਨੂੰ ਮਿਲਣਾ, ਮਾਨ ਸਨਮਾਨ ਬਹੁਤ ਘੱਟ ਹੀ ਗ੍ਰੰਥੀਆਂ ਨੂੰ ਮਿਲਦਾ, ਯਕੀਨ ਕਰਕੇ ਜਾਣਿਓ। ਹੋਰ ਅੱਜ ਮੈਂ ਇਹ ਗੱਲ ਕਰਨਾ ਚਾਹੁੰਦਾ ਕਿ ਕੱਲ੍ਹ ਦੀ ਅਖਬਾਰ ਦੇ ਵਿੱਚ ਆਹ ਬਿਆਨ ਵੇਖਿਓ, ਆਮ ਆਦਮੀ ਪਾਰਟੀ ਕੇਜਰੀਵਾਲ ਦਾ ਬਿਆਨ ਜੇ ਇਸ ਜਗ੍ਹਾ ਤੇ। ਇਹਦੇ ਵਿੱਚ ਆਮ ਆਦਮੀ ਪਾਰਟੀ ਨੇ ਫਿਰ ਵਾਅਦਿਆਂ ਦੀ ਜਿਹੜੀ ਉਹ ਲੜੀ ਸ਼ੁਰੂ ਕਰਤੀ ਆ, ਝੜੀ ਕਰ ਦਿੱਤੀ ਆ। ਪਹਿਲੋਂ ਵੀ ਬੀਬੀਆਂ ਨੂੰ 1000-1000 ਰੁਪਇਆ ਦੇਣ ਦਾ ਇਹਨਾਂ ਨੇ ਕਿਹਾ ਸੀ, ਅੱਜ ਤੱਕ ਤੇ ਦਿੱਤਾ ਨਹੀਂ। 3 ਸਾਲ ਹੋ ਗਏ ਸਰਕਾਰ ਬਣੀ ਨੂੰ ਪੰਜਾਬ ਦੇ ਵਿੱਚ। ਕੇਜਰੀਵਾਲ ਸਰਕਾਰ ਦਾ ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਜਨਤਾ ਦੇ ਨਾਲ ਕਿ ਸਾਡੀ ਸਰਕਾਰ ਨਹੀਂ, ਸਾਡੀ ਪਾਰਟੀ ਰਜਿਸਟ੍ਰੇਸ਼ਨ ਕਰੇਗੀ। ਔਰ ਹੁਣ ਜੇ ਸੱਤਾ ਦੇ ਵਿੱਚ, ਦਿੱਲੀ ਦੇ ਵਿੱਚ ਆਮ ਆਦਮੀ ਸਰਕਾਰ ਆਉਂਦੀ ਆ, ਪਾਰਟੀ ਦੀ ਸਰਕਾਰ ਆਉਂਦੀ ਆ ਆਮ ਆਦਮੀ ਦੀ, ਤੇ ਹਰ ਗ੍ਰੰਥੀ ਨੂੰ ਤੇ ਹਰ ਪੁਜਾਰੀ ਨੂੰ ਸਨਮਾਨ ਵਜੋਂ 18,000 ਰੁਪਇਆ ਮਹੀਨਾ ਜਿਹੜਾ ਦਿੱਤਾ ਜਾਏਗਾ। ਇਹ ਕੇਜਰੀਵਾਲ ਸਾਹਿਬ ਨੇ ਮੀਡੀਆ ਦੇ ਵਿੱਚ ਬਿਆਨ ਦਿੱਤਾ ਤੇ ਮੈਂ ਤੱਥ ਦੇ ਆਧਾਰ ਤੇ ਗੱਲ ਕਰ ਰਿਹਾ ਕਿ ਕੇਜਰੀਵਾਲ ਸਾਹਿਬ, ਅੱਜ ਵੀ ਤੁਹਾਡੀ ਦਿੱਲੀ ਵਿੱਚ ਸਰਕਾਰ ਤੇ ਪੰਜਾਬ ਦੇ ਵਿੱਚ ਵੀ ਅੱਜ ਵੀ ਤੁਹਾਡੀ ਸਰਕਾਰ ਹੈ। ਤੇ ਇਹ ਤੁਹਾਨੂੰ ਹੁਣ ਤੋਂ ਸ਼ੁਰੂ ਕਰ ਦੇਣਾ ਚਾਹੀਦਾ।
ساڈے ایتھے ਪੰਜਾਬ ਦੇ ਵਿੱਚ ਗ੍ਰੰਥੀ ਸਿੰਘ ਪਿੰਡਾਂ ਦੇ ਵਿੱਚ 10-10 ਰੁਪਈਏ ਸੰਗਰਾਂਦ ਦੀ ਉਗਰਾਹੀ ਕਰਕੇ ਤੇ ਆਪਣੇ ਪਰਿਵਾਰਾਂ ਦਾ ਗੁਜ਼ਾਰਾ ਕਰਦਾ, ਫਿਰ ਵੀ ਨਹੀਂ ਹੁੰਦਾ। ਔਰ ਬਹੁਤ ਹੀ ਮੰਦ ਹਾਲਤ ਹੈ, ਮੰਦੀ ਹਾਲਤ ਹੈ। ਬਹੁਤ ਹੀ ਗਰੀਬ ਨੇ ਜਿਨ੍ਹਾਂ ਨੂੰ ਇੱਕ, ਵੈਸੇ ਤੇ ਸਾਰੇ ਕਹਿ ਦਿੰਦੇ ਕਿ ਗੁਰੂ ਮਹਾਰਾਜ ਦੇ ਵਜ਼ੀਰ ਹੈ, ਪਰ ਇਹਦੇ ਕੁਛ ਉਲਟ ਹੀ ਹੋ ਰਿਹਾ। ਵਜ਼ੀਰ ਨਹੀਂ ਆ ਇਹ ਤੇ, ਜਿਹੜੇ ਆਥੜੀਆਂ ਤੋਂ ਭੈੜੇ ਨੇ। ਤੋ ਮੈਂ ਕੇਜਰੀਵਾਲ ਸਾਹਿਬ ਨੂੰ ਕਹਿਣਾ ਕਿ ਜੇ ਤੁਸੀਂ ਐਲਾਨ ਕਰ ਹੀ ਦਿੱਤਾ ਵਾ, ਵਾਅਦਾ ਕਰ ਦਿੱਤਾ ਵਾ, ਪ੍ਰੈਸ ਕਾਨਫਰੰਸ ਕਰ ਦਿੱਤੀ ਆ, ਤੇ ਹੁਣ ਤੋਂ ਹੀ ਸ਼ੁਰੂ ਕਰ ਦਿਓ। ਪੰਜਾਬ ਦੇ ਵਿੱਚ, ਪਿੰਡਾਂ ਦੇ ਵਿੱਚ ਗ੍ਰੰਥੀਆਂ ਨੂੰ ਕੁਛ ਨਹੀਂ ਜੇ ਮਿਲਦਾ। ਉਹਨਾਂ ਦਾ ਇੱਕੋ ਗੱਲ ਕਹਿੰਦੇ ਕਿ ਹਾੜੀ ਸਾਉਣੀ ਤੁਹਾਡੀ ਤੇ 20-20 ਰੁਪਈਏ ਤੁਹਾਨੂੰ ਸੰਗਰਾਂਦ ਤੇ ਬਾਅਦ ਦਵਾਂਗੇ ਉਗਰਾਹੀ ਤੇ। ਆਪਣੇ ਭਾਵੇਂ ਬੱਚੇ 2-2 ਹਜ਼ਾਰ ਰੁਪਈਆ ਖਰਚ ਲੈਣ, ਪਰ ਪਾਠੀ ਨੂੰ 20 ਰੁਪਈਏ ਹੀ ਦੇਣੇ ਆ। ਉਹ ਵੀ 36 ਵਾਰੀ ਉਹਨੂੰ ਕਹਿਣਗੇ, ਅੱਜ ਸਵੇਰੇ ਉੱਠਿਆ ਨਹੀਂ, ਅੱਜ ਸਪੀਕਰ ਨਹੀਂ ਲੱਗਾ, ਅੱਜ ਤੂੰ ਆਵਾਜ਼ ਨਹੀਂ ਦਿੱਤੀ, ਅੱਜ ਤੂੰ ਸਾਡੇ ਬੱਚੇ ਨੂੰ ਦਬਕੇ ਮਾਰੇ। ਮਤਲਬ ਇਹੋ ਜਿਹੇ ਕਈ ਸਵਾਲ ਹੁੰਦੇ ਆ। ਅਗਰ ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਜਿੰਨੇ ਗ੍ਰੰਥੀ ਗੁਰਦੁਆਰੇ ਸਾਰਿਆਂ ਨੂੰ 18-18 ਹਜ਼ਾਰ ਰੁਪਈਆ ਪੁਜਾਰੀਆਂ ਸਮੇਤ, ਜਿਹੜੇ ਪੀਰਾਂ ਦੀ ਜਗ੍ਹਾ ਤੇ ਬੈਠੇ ਮੌਲਵੀਆਂ ਸਮੇਤ ਸਾਰਿਆਂ ਨੂੰ 18-18 ਹਜ਼ਾਰ ਰੁਪਈਆ ਸਾਲਾਨਾ, ਨਹੀਂ, ਮਹੀਨੇ ਦਾ, ਹਰ ਮਹੀਨੇ 18-18 ਹਜ਼ਾਰ ਰੁਪਈਆ ਦੇਣ ਦਾ ਜਿਹੜਾ ਐਲਾਨ ਕੀਤਾ, ਉਹ 'ਤੇ ਅਮਲ ਕਰ ਲੈਣ, ਉਹਨੂੰ ਸ਼ੁਰੂ ਕਰ ਦੇਣ, ਫਿਰ ਤੇ ਭਾਈ ਬਹੁਤ ਵਧੀਆ ਚੀਜ਼ ਆ। ਪਰ ਇਹ ਸ਼ਰਤ ਨਾ ਰੱਖੋ ਕਿ ਜੇ ਸਾਡੀ ਸਰਕਾਰ ਬਣੂ ਤਾਂ ਮਜ਼ਾ ਤਾਂ ਜੇ ਹੁਣੇ ਸ਼ੁਰੂ ਕਰੋ। ਹੁਣ ਤੁਹਾਡੀ ਸਰਕਾਰ ਆ ਪੰਜਾਬ ਵਿੱਚ ਵੀ ਤੇ ਦਿੱਲੀ ਦੇ ਵਿੱਚ ਵੀ ਸਰਕਾਰ ਹੈ। ਤੇ ਮੈਂ ਆਪਣੇ ਜਿੰਨੇ ਗ੍ਰੰਥੀ ਸਿੰਘ ਨੇ ਸਾਰੇ ਲੋਕਲ ਪਾਠ ਕਰਦੇ ਨੇ ਤੇ ਜਿੰਨੇ ਗੁਰਦੁਆਰੇ 'ਚ ਬੈਠੇ, ਕਿਸੇ ਦੇ 4000, ਕਿਸੇ ਦੇ 4.5, 4 ਤੋਂ ਤੇ ਵੱਧ ਜਾਂਦੇ ਹੀ ਨਹੀਂ। 9000 'ਚ ਤੇ ਸਾਰਾ ਜਥਾ ਹੀ ਰੱਖ ਲੈਂਦੇ ਨੇ, ਕੀਰਤਨ ਕਰਨ ਵਾਲਾ 10,000 'ਚ, ਤੇ ਨਾਲ ਕਹਿ ਦੇਣਾ, ਯਾਰ, ਉਹ ਉੱਪਰਲੇ ਪੈਸੇ ਵੀ ਤੇ ਤੁਹਾਡੇ ਹੁੰਦੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਇਹੋ ਹੀ ਮੰਗ ਕੇਜਰੀਵਾਲ ਕੋਲ ਕਰੀਏ, ਕਿਉਂਕਿ ਇਹ ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ ਤੇ ਪੰਜਾਬ ਦੇ ਵਿੱਚ ਵੀ ਇਹਨਾਂ ਦੀ ਸਰਕਾਰ, ਦਿੱਲੀ ਵਿੱਚ ਵੀ ਇਹਨਾਂ ਦੀ ਸਰਕਾਰ ਹੈ। ਤੇ ਇਹਨਾਂ ਨੂੰ ਆਪਾਂ ਆਪਣੀਆਂ ਐਪਲੀਕੇਸ਼ਨਾਂ ਦਈਏ ਤੇ ਸਵਾਗਤ ਵੀ ਕਰੀਏ, ਤੁਹਾਡਾ ਸਵਾਗਤ ਕਰਦੇ ਹਾਂ, ਪਰ ਆਹ ਪਹਿਲੋਂ 18-18 ਹਜ਼ਾਰ ਰੁਪਈਆ ਸਾਰੇ ਗ੍ਰੰਥੀਆਂ ਪਾਠੀਆਂ ਨੂੰ ਦਵੋ, ਗ੍ਰੰਥੀਆਂ ਨੂੰ ਦੇ ਦਿਓ। ਪਾਠੀ ਵਿਚਾਰੇ 2 ਮਹੀਨੇ ਦੇ ਵਿਹਲੇ ਬੈਠੇ ਹੁੰਦੇ, ਇਹਨਾਂ ਦੇ ਤੇ ਘਰ ਦਾ ਰਾਸ਼ਨ ਨਹੀਂ ਪੂਰਾ ਹੁੰਦਾ। ਸੋ ਜੇ ਇਹ ਕੰਮ ਕਰਦੇ ਤੇ ਬਹੁਤ ਵਧੀਆ ਗੱਲ ਆ, ਪਰ ਮੈਂ ਸਾਰੇ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ, ਉਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨਾ ਮੰਦਰ ਦੇ ਪੁਜਾਰੀ ਹੈ, ਕਿਉਂਕਿ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਦਿੱਲੀ ਦੇ ਵਿੱਚ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਹੈ। ਸਾਡੇ ਹਿੰਦੁਸਤਾਨ ਦਾ ਸੰਵਿਧਾਨ ਇੱਕ ਹੈ। ਜੋ ਸਕੀਮ ਦਿੱਲੀ ਦੇ ਵਿੱਚ ਲਾਗੂ ਹੁੰਦੀ ਹੈ, ਉਹ ਦੂਜੇ ਸੂਬਿਆਂ 'ਚ ਵੀ ਹੋਣੀ ਚਾਹੀਦੀ ਹੈ। ਤੇ ਮੈਂ ਕੇਜਰੀ ਸਾਹਿਬ ਨੂੰ ਕਹਿਣਾ ਕਿ ਤੁਹਾਡਾ ਬਹੁਤ ਬਹੁਤ ਧੰਨਵਾਦ, ਅਸੀਂ ਤੁਹਾਨੂੰ ਸਾਰੇ ਐਪਲੀਕੇਸ਼ਨਾਂ ਦਿੰਦੇ ਹਾਂ। ਇੱਥੇ ਸਾਡੇ ਗ੍ਰੰਥੀ ਸਿੰਘਾਂ ਨੂੰ ਕਹਿ ਕੇ ਮੈਂ ਕਹਿਣਾ ਕਿ ਸਾਰੇ ਹੰਭਲਾ ਮਾਰੋ ਭਾਈ, ਇਹ ਤੇ 18,000 ਨਾਲ ਤੁਹਾਡਾ ਗੁਜ਼ਰ ਗੁਜ਼ਾਰਾ ਬੜਾ ਵਧੀਆ ਹੋ ਜਾਏਗਾ। ਤੇ ਆਪਾਂ ਕੇਜਰੀਵਾਲ ਸਾਹਿਬ ਨੂੰ ਕਹੀਏ ਕਿ ਦਿਓ 18-18 ਹਜ਼ਾਰ ਰੁਪਇਆ ਜਿਹੜਾ ਤੁਸੀਂ ਵਾਅਦਾ ਕੀਤਾ। ਔਰ ਇਹਦੇ ਤੇ ਗੁਰਬਾਣੀ ਦੇ ਵਿੱਚ ਇੱਕ ਤੁਕ ਆਉਂਦੀ ਆ, ਬਚਨ ਕਰੇ ਤੇ ਖਿਸਕ ਜਾਏ ਸੋਈ ਨਰ ਕੱਚਾ। ਜੇ ਕੇਜਰੀਵਾਲ ਸਾਹਿਬ ਤੁਸੀਂ ਇਹ ਕਿਹਾ ਕਿ 18-18 ਹਜ਼ਾਰ ਰੁਪਇਆ ਹਰ ਮਹੀਨੇ ਗ੍ਰੰਥੀਆਂ ਨੂੰ, ਪੁਜਾਰੀਆਂ ਨੂੰ ਦਿੱਤੇ ਜਾਣਗੇ, ਤੇ ਸਭ ਤੋਂ ਪਹਿਲੋਂ ਪੰਜਾਬ ਤੋਂ ਸ਼ੁਰੂਆਤ ਕਰਨ ਦੀ ਕਿਰਪਾਲਤਾ ਕਰਨੀ ਹੈ। ਇੰਨੀਆਂ ਬੇਨਤੀਆਂ ਕਰਨੀਆਂ ਔਰ ਸਾਰੇ ਆਪਣੇ ਭਰਾਵਾਂ ਨੂੰ ਕਹਿਣਾ ਕਿ ਤੁਸੀਂ ਸਾਰੇ ਜਣੇ ਇਸ ਗੱਲ ਵੱਲ ਧਿਆਨ ਦਿਓ ਕਿ ਅੱਜ ਕਈਆਂ ਸਾਲਾਂ ਬਾਅਦ, ਮੇਰੇ ਖਿਆਲ ਮੈਂ ਆਪਣੀ ਉਮਰ 'ਚ ਨਹੀਂ ਵੇਖਿਆ ਕਿ ਕਿਸੇ ਨੇ, ਸਰਕਾਰ ਨੇ ਕਿਹਾ ਹੋਵੇ ਕਿ ਮੈਂ ਗ੍ਰੰਥੀ ਨੂੰ 18,000 ਰੁਪਇਆ ਦਊਂ। ਇਹ ਤੇ ਇਹਦੇ ਮੁਲਾਜ਼ਮ ਭਰਤੀ ਕਰਦੇ ਤੇ ਉਹਨੂੰ 10,000 'ਚ ਕਰਦੇ ਨੇ। ਸੋ ਤੁਹਾਨੂੰ ਆਮ ਆਦਮੀ ਸਰਕਾਰ 18-18 ਹਜ਼ਾਰ ਰੁਪਇਆ ਦੇਣ ਡਈ ਆ ਮਹੀਨੇ ਦਾ ਬਾਬਿਆਂ ਨੂੰ, ਤੇ ਜੇ ਬਾਬਿਆਂ ਦਾ ਭਲਾ ਹੁੰਦਾ, ਉਹਨਾਂ ਦੇ ਬੱਚੇ ਪੜ੍ਹਦੇ ਆ, ਘਰ ਦਾ ਰੁਜ਼ਗਾਰ ਚੱਲਦਾ, ਤੇ ਬਹੁਤ ਵਧੀਆ ਗੱਲ ਹੈ। ਔਰ ਤਗੜੇ ਹੋ ਜਾਓ, ਐਪਲੀਕੇਸ਼ਨਾਂ ਦਿਓ ਲਿਖ ਕੇ, ਮੰਗ ਪੱਤਰ ਦਈਏ ਡੀਸੀ ਸਾਹਿਬ ਦੇ ਰਾਹੀਂ। ਔਰ ਭਗਵੰਤ ਸਾਹਿਬ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹੀਏ ਕਿ ਇਹ ਕੇਜਰੀਵਾਲ ਸਾਹਿਬ ਦਾ ਜਿਹੜਾ ਬਿਆਨ ਵਾ, ਇਹਨੂੰ ਪੰਜਾਬ 'ਚ ਵੀ ਹੂਬਹੂ ਜਿਹੜਾ ਲਾਗੂ ਕੀਤਾ ਜਾਏ। ਸਾਰੇ ਇਕੱਠੇ ਹੋਵੋ। ਦਾਸ ਦਾ ਸੰਪਰਕ ਵਾ 8437121976। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਵੀ ਦਿਓ ਤੇ ਨਾਲੇ ਇਸ ਚੈਨਲ ਨੂੰ ਸਬਸਕ੍ਰਾਈਬਰ ਕਰੋ। ਤੁਹਾਡਾ ਆਪਣਾ ਵੀਰ ਦਾਸ ਚੰਨਣ ਸਿੰਘ ਜੋਧਪੁਰੀ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਐਸਸੀ ਵਿੰਗ ਪੰਜਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।